ਮੈਂ ਸਮਝਦਾ ਬਹੁਤ ਯਸ਼ਸਵੀ ਔਰ ਬਹੁਤ ਹੀ ਤਾਕਤਵਰ ਸਾਡੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਵਿਦੇਸ਼ਾਂ 'ਚ ਵੀ ਸਾਡੇ ਦੇਸ਼ ਦੀ ਧਾਕ ਜਮਾਈ ਹੈ, ਉਹ ਇਹ ਸਾਰੇ ਜਿਹੜੇ ਸਖਤ ਫੈਸਲੇ ਲੈਣ 'ਚ ਕਾਮਯਾਬ ਹੋਏ ਨੇ। ਜਿਸ ਮੰਦਰ ਨਾਲ ਸਾਡੀ ਆਸਥਾ ਜੁੜੀ ਹੈ, ਅਯੋਧਿਆ ਵਿਖੇ ਰਾਮ ਮੰਦਰ ਜੀ, ਅਸੀਂ ਦੇਖਦੇ ਹਾਂ ਮੋਦੀ ਜੀ ਕੋਈ ਆਮ ਸ਼ਖਸੀਅਤ ਨਹੀਂ ਹੈਗੇ, ਇਹ ਆਪਾਂ ਸਾਰੇ ਜਾਣਦੇ ਵੀ ਹਾਂ, ਦੇਖਦੇ ਵੀ ਹਾਂ। ਪਰ ਪੰਜਾਬ 'ਚ ਕੁਝ ਐਸੀਆਂ ਤਾਕਤਾਂ ਨੇ ਜੋ ਇਹ ਨਹੀਂ ਚਾਹੁੰਦੀਆਂ ਕਿ ਪੰਜਾਬ 'ਚ ਡਿਵੈਲਪਮੈਂਟ ਹੋਵੇ ਔਰ ਉਹ ਡਿਵੈਲਪਮੈਂਟ ਬੀਜੇਪੀ ਕਰੇ। ਅਸੀਂ ਅਕਸਰ ਹੀ ਸਾਰੇ ਕਿਤੇ ਜਾਂਦੇ ਹਾਂ, ਗੱਲਾਂ ਕਰਦੇ ਹਾਂ। ਚਲੋ ਆਪਾਂ ਵਪਾਰੀ ਭਰਾ ਸਾਰੇ ਸਮਰੱਥ ਆਂ, ਇਕੱਠੇ ਹੋਏ ਹਾਂ ਅੱਜ, ਪਰ ਬਹੁਤ ਪਰਿਵਾਰ ਐਸੇ ਵੀ ਨੇ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਬਹੁਤ ਸਹੂਲਤਾਂ ਦੀ ਲੋੜ ਹੈ। ਅੱਜ ਚਾਹੇ ਸਨਮਾਨ ਨਿਧੀ ਹੋਵੇ, ਜੋ ਕਿਸਾਨ ਭਰਾਵਾਂ ਦੇ ਖਾਤੇ 'ਚ ਪੈਸੇ ਆਉਂਦੇ ਨੇ, ਆਯੁਸ਼ਮਾਨ ਯੋਜਨਾ ਹੋਵੇ, 5 ਲੱਖ ਦਾ ਬੀਮਾ ਹੁੰਦਾ ਹੈ। ਪਿੱਛੇ ਜਿਹੇ ਇੱਕ ਮੀਟਿੰਗ ਸੀ ਸਾਡੀ, 3-4 ਦਿਨ ਹੋ ਗਏ, ਟਿੱਬੇ ਪਿੰਡ ਸ਼ੇਰਪੁਰ 'ਚ ਪੈਂਦਾ ਹੈ। ਤਾਂ ਉੱਥੇ ਉਸ ਮੀਟਿੰਗ 'ਚ ਪੰਜ ਚਾਰ ਬਜ਼ੁਰਗ ਵਿਚਾਰੇ ਜਿਹੜੇ ਕਿਰਤੀ ਕਾਮੇ ਮਜ਼ਦੂਰ ਸੀ, ਉਹ ਖੜੇ ਹੋ ਕੇ ਗੱਲ ਕਰਨ ਲੱਗੇ। ਹੱਥ ਜੋੜ ਲਏ ਉਹਨਾਂ ਨੇ ਕਿ ਪ੍ਰਧਾਨ ਜੀ, ਇਹ ਅਸੀਂ ਗੋਡੇ ਬਦਲਾਏ ਨੇ। ਸੁਣਦੇ ਹੁੰਦੇ ਸੀ ਪਹਿਲਾਂ, ਵੱਡੇ ਧਨਾਢ ਲੋਕਾਂ ਦੀਆਂ ਗੱਲਾਂ ਹੁੰਦੀਆਂ ਸੀ ਕਿ ਅੰਗ ਪੈਰ ਬਦਲਾਉਣੇ ਸਾਡੇ ਮਜ਼ਦੂਰਾਂ ਵਾਸਤੇ ਕਿੱਥੇ ਗੱਲਾਂ ਹੁੰਦੀਆਂ ਸੀ, ਪਰ ਮੋਦੀ ਜੀ ਨੇ ਇਹ ਵੀ ਸੰਭਵ ਕਰਤਾ ਕਿ ਅਸੀਂ ਅੱਜ ਫੇਰ ਦੁਬਾਰੇ ਤੁਰਨ ਫਿਰਨ ਜੋਗੇ ਹੋ ਗਏ। ਬਹੁਤ ਐਸੇ ਪਰਿਵਾਰ ਨੇ, ਕਿਉਂਕਿ ਪਿੱਛੇ ਜਿਹੇ ਸਾਨੂੰ ਉਹ ਸੂਚੀ ਵੀ ਆਈ ਹੈ, ਅਸੀਂ ਸਭ ਨੂੰ ਮਿਲ ਰਹੇ ਹਾਂ, ਸੰਪਰਕ ਕਰ ਰਹੇ ਹਾਂ। ਥੋੜਾ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਆਪਾਂ ਵੀ ਵਪਾਰੀ ਭਰਾ ਬੈਠੇ ਹਾਂ, ਆਪਾਂ ਤਾਂ ਪੜ੍ਹੇ ਲਿਖੀ ਜਮਾਤ ਹਾਂ, ਬਹੁਤ ਸਮਝਦਾਰ ਹਾਂ। ਜੇ ਸਰਕਾਰ ਕੇਂਦਰ 'ਚ ਹੈਗੀ ਬੀਜੇਪੀ ਦੀ ਔਰ ਪੰਜਾਬ 'ਚ ਵੀ ਆਪਾਂ ਸਰਕਾਰ ਬਣਾ ਲੈਂਦੇ ਆ, ਤਾਂ ਹੁਣ ਨਾ ਪਿੱਛੇ ਜਿਹੇ ਆ ਫੋਰਟੀਫਾਈਡ ਦੀ ਪ੍ਰੋਬਲਮ ਸੀਗੀ, ਜਿਹੜੀ ਚੱਲ ਰਹੀ ਸਮੱਸਿਆ ਸ਼ੈਲਰ ਵਾਲੇ ਭਰਾਵਾਂ ਨੂੰ ਬੜੀ ਵੱਡੀ ਸਮੱਸਿਆ ਸੀ। ਅਸੀਂ ਵੀ ਉਹਦੇ ਪਿੱਛੇ ਕੁਝ ਕੋਸ਼ਿਸ਼ ਕਰੀ, ਜਿੰਨੇ ਕਰਨ ਜੋਗੇ ਸੀ, ਤੁਸੀਂ ਵੀ ਬਹੁਤ ਕਰੀ। ਪਰ ਜੇ ਆਪਾਂ ਤਾਕਤ ਲਾਉਨੇ ਆ, ਪੰਜਾਬ 'ਚ ਕਾਮਯਾਬ ਹੋ ਜਾਂਦੇ ਆ, ਮੈਂ ਸਮਝਦਾ ਫਿਰ ਦਿੱਲੀ ਜਾਣ ਦੀ ਲੋੜ ਨਹੀਂ ਪੈਂਦੀ, ਇੱਥੇ ਹੀ ਸਾਰਾ ਕੁਝ ਹੋ ਜਾਂਦਾ। ਕਈ ਗੱਲਾਂ ਐਸੀਆਂ ਹੋ ਜਾਂਦੀਆਂ ਨੇ ਕਿ ਸਰਕਾਰਾਂ ਨੂੰ ਸਰਕਾਰਾਂ ਦੇ ਦਾਇਰੇ 'ਚ ਰਹਿ ਕੇ ਕਰਨੀਆਂ ਪੈਂਦੀਆਂ ਨੇ। ਜਿਹੜੀ ਆਵਾਸ ਯੋਜਨਾ ਹੈ, ਇੱਕ ਇੱਕ ਪਰਿਵਾਰ ਨੂੰ 1.5 ਲੱਖ ਰੁਪਏ ਦਾ ਘਰ ਬਣਾ ਕੇ ਦਿੱਤਾ, ਜਿਹਦੇ ਸਿਰ ਤੇ ਛੱਤ ਹੈ ਨਹੀਂ, ਉਹਨੂੰ ਛੱਤ ਮਿਲ ਗਈ, ਉਹਨੂੰ ਪਤਾ ਵੀ ਮੈਨੂੰ ਕੀ ਮਿਲ ਗਿਆ। ਪਰ ਉਹ ਵੀ ਪੰਜਾਬ ਸਰਕਾਰ ਨੇ ਰੋਕ ਕੇ ਰੱਖੀ ਔਰ ਹੋਰ ਕੰਮਾਂ 'ਚ ਉਹਨੂੰ ਯੂਜ਼ ਕਰਦੇ ਰਹੇ, ਵਰਤਦੇ ਰਹੇ। ਜੇ ਪੰਜਾਬ 'ਚ ਬੀਜੇਪੀ ਦੀ ਸਰਕਾਰ ਹੁੰਦੀ ਤਾਂ ਇਹੋ ਜਿਹੇ ਹਜ਼ਾਰਾਂ ਲੱਖਾਂ ਹੋਰ, ਆਪਣੇ ਕੋਲ ਵੀ ਬਹੁਤ ਮਜ਼ਦੂਰ ਕੰਮ ਕਰਦੇ ਨੇ, ਬੜੇ ਗਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਚੀਜ਼ ਦੀ ਲੋੜ ਹੈ।
ਔਰ ਮੋਦੀ ਜੀ ਉਸ ਪਿੱਛੇ ਖੜੇ ਲਾਈਨ 'ਚ ਸਭ ਤੋਂ ਪਿੱਛੇ ਖੜੇ ਵਿਅਕਤੀ ਬਾਰੇ ਸੋਚਦੇ ਨੇ, ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਤੇ ਕੱਪੜਾ ਨਹੀਂ, ਜਿਹਨੂੰ ਖਾਣ ਨੂੰ ਰੋਟੀ ਨਹੀਂ। ਐਸਾ ਪ੍ਰਧਾਨ ਮੰਤਰੀ ਸਾਡੇ ਦੇਸ਼ ਨੂੰ ਮਿਲਿਆ ਹੈ। ਮੈਂ ਇਹ ਵੀ ਸਮਝਦਾ ਕਿ ਆਪਾਂ ਵੀ ਸਾਰੇ ਜਿੱਥੇ ਬੈਠ ਕੇ ਗੱਲ ਕਰਦੇ ਹਾਂ, ਮੋਦੀ ਜੀ ਦੇ ਕੱਦ ਦੇ ਬਰਾਬਰ ਤਾਂ ਕੀ, ਕੋਈ ਨੇੜੇ ਤੇੜੇ ਵੀ ਆਪਣੇ ਹਿੰਦੁਸਤਾਨ 'ਚ ਕੋਈ ਇਹੋ ਜਿਹਾ ਆਗੂ ਨਹੀਂ ਹੈ, ਦੇਸ਼ ਦੁਨੀਆ 'ਚ ਨਹੀਂ ਹੈ, ਜਿਨ੍ਹਾਂ ਨੇ ਕਿਸੇ ਦੂਸਰੇ ਦੇਸ਼ ਨੂੰ ਵੀ ਨਹੀਂ ਅੱਖ ਚੱਕਣ ਦਿੱਤੀ। ਕੋਈ ਗੱਲ ਹੁੰਦੀ ਹੈ ਤਾਂ ਆਪਾਂ ਦੇਖਦੇ ਹਾਂ ਕਿ ਸਭ ਦਾ ਮੂੰਹ ਬੰਦ ਹੋ ਜਾਂਦਾ ਕਿ ਮੋਦੀ ਜੀ ਵੱਲ ਝਾਕਣ ਦਾ, ਦੇਸ਼ ਵੱਲ ਝਾਕਣ ਦਾ, ਸਾਡੇ ਭਾਰਤ ਵੱਲ ਕੋਈ ਹਿੰਮਤ ਨਹੀਂ ਕਰਦਾ। ਜੇ ਆਪਾਂ ਪਾਰਟੀ ਦੇ ਪਿਛੋਕੜ ਵੱਲ ਦੇਖੀਏ, ਬਹੁਤ ਸਾਰੀਆਂ ਗੱਲਾਂ ਐਸੀਆਂ ਜੁੜੀਆਂ ਹੋਈਆਂ ਨੇ ਕਿ ਆਮ ਜਦੋਂ ਆਪਾਂ ਚਰਚਾ ਕਰਦੇ ਹਾਂ, ਕਿਤੇ ਵੀ ਗੱਲ ਹੁੰਦੀ ਹੈ, ਆਪਾਂ ਰਾਮ ਮੰਦਿਰ ਦੇ ਮੁੱਦੇ ਦੀ ਗੱਲ ਲੈ ਲਓ, 370 ਦੀ ਗੱਲ ਲੈ ਲਓ, ਜਦੋਂ ਅਕਸਰ ਕਿਤੇ ਗੱਲ ਹੋਇਆ ਕਰਦੀ ਸੀ ਤਾਂ ਵਿਰੋਧੀ ਪਾਰਟੀਆਂ ਦੀ ਗੱਲ ਹੁੰਦੀ ਸੀ ਕਿ ਮੋਦੀ ਜੀ ਨੇ ਇਹ ਠੀਕ ਨਹੀਂ ਕੀਤਾ ਜੋ 370 ਧਾਰਾ ਖਤਮ ਕੀਤੀ ਹੈ। ਉਹਦਾ ਪਿਛੋਕੜ ਜੁੜਿਆ ਹੋਇਆ ਸਾਡੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਜੀ ਨਾਲ, ਜੋ ਜਨਸੰਘ ਦੇ ਸੰਸਥਾਪਕ ਸੀ। ਜੰਮੂ ਕਸ਼ਮੀਰ 'ਚ, ਜੰਮੂ ਕਸ਼ਮੀਰ ਨੂੰ ਭਾਰਤ ਨਾਲੋਂ ਅਲੱਗ ਰੱਖਿਆ ਗਿਆ ਸੀ। ਉੱਥੇ ਦੋ ਵਿਧਾਨ, ਦੋ ਸੰਵਿਧਾਨ ਔਰ ਦੋ ਨਿਸ਼ਾਨ ਹੁੰਦੇ ਸੀ। ਅਲੱਗ ਝੰਡਾ ਸੀ ਜੰਮੂ ਕਸ਼ਮੀਰ ਦਾ, ਤਾਂ ਉੱਥੇ ਜਾਣ ਵਾਸਤੇ ਪਰਮਿਟ ਲੈਣਾ ਪੈਂਦਾ ਸੀ, ਆਪਾਂ ਆਮ ਜਾ ਨਹੀਂ ਸੀ ਸਕਦੇ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਵੈਲ ਐਜੂਕੇਟਡ ਸੀ, ਪਹਿਲੀ ਸਰਕਾਰ 'ਚ ਉਹ ਵਿੱਤ ਮੰਤਰੀ ਰਹੇ। ਇੰਗਲੈਂਡ ਤੋਂ ਪੜ੍ਹੇ ਲਿਖੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਇਸੇ ਕਰਕੇ ਅਸਤੀਫਾ ਦਿੱਤਾ ਕਿ ਜੰਮੂ ਕਸ਼ਮੀਰ ਨੂੰ ਸਾਡੇ ਦੇਸ਼ ਨਾਲੋਂ ਇਸ ਸਮੇਂ ਦੀ ਸਰਕਾਰ ਨੇ ਅੱਡ ਕਰਤਾ, ਤਾਂ ਮੈਂ ਸਰਕਾਰ 'ਚ ਨਹੀਂ ਰਹਿਣਾ। ਉਹ ਤੋਂ ਬਾਅਦ ਉਹਨਾਂ ਨੇ ਜਨਸੰਘ ਦੀ ਸਥਾਪਨਾ ਕੀਤੀ ਔਰ ਜਨਸੰਘ ਦੇ ਝੰਡੇ ਹੇਠ ਉਹਨਾਂ ਨੇ ਆਮ ਜਨਤਾ ਨੂੰ ਜੋੜ ਕੇ ਜੰਮੂ ਕਸ਼ਮੀਰ ਵੱਲ ਕੂਚ ਕੀਤਾ, ਤਾਂ ਉੱਥੋਂ ਦੀ ਸ਼ੇਖ ਅਬਦੁੱਲਾ ਸਰਕਾਰ ਸੀ ਜੋ ਉਸ ਸਮੇਂ ਦੀ, ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਤਕਰੀਬਨ 35-40 ਦਿਨਾਂ ਬਾਅਦ ਇਹ ਸੁਨੇਹਾ ਆਇਆ ਕਿ ਉਹ ਅੰਦਰ ਸ਼ਹੀਦ ਹੋ ਗਏ ਜੀ। ਉਹਨਾਂ ਦੀ ਮਾਂ ਵਿਚਾਰੀ ਬਾਹਰ ਬੈਠੀ ਰੋਂਦੀ ਰਹੀ, ਉਹਨੂੰ ਕਦੇ ਮਿਲਣ ਵੀ ਨਹੀਂ ਦਿੱਤਾ ਗਿਆ। ਇਹ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਉਹ ਸੀ ਜਿਨ੍ਹਾਂ ਨੇ ਜਨਸੰਘ ਦੀ ਸਥਾਪਨਾ ਕੀਤੀ ਔਰ ਬਾਅਦ 'ਚ ਜਨਸੰਘ 6 ਅਪ੍ਰੈਲ 1980 ਜਾ ਕੇ ਭਾਰਤੀ ਜਨਤਾ ਪਾਰਟੀ 'ਚ ਤਬਦੀਲ ਹੋ ਗਿਆ। ਤਾਂ ਪੰਜਾਬ ਦੀ ਵੀ ਜਿਹੜੀ ਪਾਲਿਸੀ ਆ, ਉਸੇ ਤਰਜ਼ ਤੇ ਕੀਤੀ ਗਈ ਹੈ ਇਹ। ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ, ਕਿਉਂਕਿ ਇੱਕ ਸੱਚਾ ਸੁੱਚਾ ਇਮਾਨਦਾਰ ਜਿਹੜਾ ਸਿਪਾਹੀ ਹੈ, ਉਹੀ ਇਹ ਸਾਰਾ ਕੁਝ ਕਰ ਸਕਦਾ ਹੈ। ਜਿਹੜਾ ਆਪ ਇਮਾਨਦਾਰ ਨਹੀਂ ਹੈਗਾ, ਉਹ ਦੂਜੇ ਨੂੰ ਕੀ ਫੜੂਗਾ? ਅੱਜ ਸਵੇਰੇ ਤਕਰੀਬਨ ਕੋਈ 10, 10:30 ਵਜੇ ਜਾਖੜ ਸਾਹਿਬ ਨੇ ਵੱਲੋਂ ਬਿਆਨ ਆਇਆ, ਇੱਕ ਪਾਰਟੀ ਦੀ ਸਟੇਟਮੈਂਟ ਹੈ, ਅਫੀਸ਼ੀਅਲੀ ਆਈ ਹੈ ਕਿ ਆਪਾਂ 13 ਦੀਆਂ 13 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਆਪਦੇ ਦਮਖਮ ਤੇ ਚੋਣ ਲੜੂਗੀ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਧਿਆਨ ਕਰਾ ਦਿੰਨਾ ਕਿ ਭਾਰਤੀ ਜਨਤਾ ਪਾਰਟੀ ਦਾ ਜੋ ਹੁਣ ਬੇਸ ਹੈ, ਅਸੀਂ ਪਿੰਡਾਂ 'ਚ ਵੀ ਚਲੇ ਗਏ, ਪਿੰਡਾਂ 'ਚ ਵੀ ਬੂਥਾਂ ਦੀਆਂ ਕਮੇਟੀਆਂ ਬਣ ਗਈਆਂ। ਪਹਿਲਾਂ ਤੇ ਅੱਜ 'ਚ ਬਹੁਤ ਅੰਤਰ ਹੈ। ਮੈਂ ਪਹਿਲਾਂ ਵੀ ਪਾਰਟੀ ਦਾ ਪ੍ਰਧਾਨ ਸੀ, ਉਦੋਂ ਪਹਿਲਾਂ 5 ਸਾਲ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਤਾਂ ਜੇ ਮੈਂ ਆਪਦੇ ਆਪ ਨਾਲ ਗੱਲ ਕਰਾਂ ਤਾਂ ਹੁਣ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੇ ਕੋਲ ਬੜੇ ਧੁਰੰਧਰ ਆਗੂ ਨੇ, ਬੜੇ ਵਰਕਰ ਨੇ ਔਰ ਸਾਨੂੰ ਬਹੁਤ ਮਾਣ ਹੈ, ਸਾਡਾ ਜੋ ਕੇਡਰ ਹੈ, ਸਾਡਾ ਜੋ ਵਰਕਰ ਹੈ, ਭਾਰਤੀ ਜਨਤਾ ਪਾਰਟੀ ਨਾਲ ਇਹ ਨਹੀਂ ਜੁੜਿਆ ਹੈ ਕਿ ਚੋਣਾਂ ਆ ਗਈਆਂ, ਉਹ ਕਦੇ ਕਿਹੜੀ ਪਾਰਟੀ 'ਚ ਵਗ ਜੂਗਾ, ਕਦੇ ਕਿਹੜੀ ਪਾਰਟੀ। ਤੁਸੀਂ ਵੀ ਨਹੀਂ ਸੁਣਿਆ ਹੋਣਾ। ਭਾਰਤੀ ਜਨਤਾ ਪਾਰਟੀ ਕਿਸਾਨ ਭਰਾਵਾਂ ਦੇ ਨਾਲ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਉਹਨਾਂ ਦੇ ਦੁੱਖ ਤਕਲੀਫਾਂ ਸੁਣਨ ਨੂੰ ਖੜੀ ਹੈ। ਬਹੁਤ ਦੁੱਖ ਤਕਲੀਫਾਂ ਨੇ ਛੋਟੇ ਕਿਸਾਨ ਦੀਆਂ, ਜਿਨ੍ਹਾਂ ਕੋਲ ਕਿੱਲਾ ਕਿੱਲਾ, ਦੋ ਦੋ ਕਿੱਲੇ ਨੇ, ਉਹਨਾਂ ਦੀ ਤਾਂ ਵਿਚਾਰਿਆਂ ਦੀ ਗੱਲ ਹੀ ਨਹੀਂ ਕਰਦਾ ਕੋਈ। ਇਹ ਤਾਂ ਸਿਰਫ ਆਪਦੀ ਪ੍ਰੈਜ਼ੈਂਸ ਦਿਖਾਉਣ ਖਾਤਰ ਕਿ ਅਸੀਂ ਹੈਗੇ ਆ, ਰੌਲਾ ਪਾਉਣ ਖਾਤਰ ਇਹ ਸਾਰਾ ਕੁਝ ਹੋ ਰਿਹਾ ਹੈ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਆਪਾਂ ਨੂੰ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਆਪਾਂ ਛਾਪ ਛੱਡੀਏ। ਮੋਦੀ ਜੀ ਪੰਜਾਬ ਵਾਸਤੇ ਬਹੁਤ ਕੁਝ ਕਰ ਰਹੇ ਨੇ। ਜੇ ਆਪਾਂ ਥੋੜਾ ਜਿਹਾ ਨੇੜੇ ਲਾ ਲਾਂਗੇ, ਪੰਜਾਬ 'ਚ ਵੀ ਦਿਖਾ ਦਿਆਂਗੇ ਅਸੀਂ ਤੁਹਾਡੇ ਨਾਲ ਆ, ਤਾਂ ਮੈਂ ਸਮਝਦਾ ਕੰਮ ਕਾਰ ਲੈਣੇ ਵੀ ਬੜੇ ਸੁਖਾਲੇ ਹੋ ਜਾਂਦੇ ਨੇ। ਅੱਜ ਤਾਂ ਆਪਾਂ ਸਾਰੇ ਭਰਾ ਬੈਠੇ ਆ, ਬੜੀ ਖੁਸ਼ੀ ਹੋਈ। ਅੱਜ ਸਾਡੇ ਬਹੁਤ ਹੀ ਸਨਮਾਨਯੋਗ ਵੱਡੇ ਭਰਾ ਅਸ਼ਵਨੀ ਜੀ, ਜੋ MSME ਦੇ ਜ਼ਿਲ੍ਹਾ ਪ੍ਰਧਾਨ ਬਣੇ ਨੇ, ਉਹਨਾਂ ਦੇ ਸਦਕਾ ਅੱਜ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਪ੍ਰਦੀਪ ਜੀ ਨੂੰ ਵੀ ਟ੍ਰੇਡ ਸੈੱਲ, ਜੋ ਵਪਾਰ ਸੈੱਲ ਹੈ, ਉਹਦਾ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਹੈ। ਮੇਰੇ ਨਾਲ ਮੇਰੇ ਸਤਿਕਾਰਯੋਗ ਟੀਮ 'ਚ ਮੇਰੇ ਸਾਥੀ ਸੋਮਨਾਥ ਸ਼ਰਮਾ ਜੀ, ਗੁਰਸ਼ਰਨ ਸਿੰਘ ਜੀ, ਸ਼ਾਮ ਲਾਲ ਗੌੜ ਜੀ, ਸਾਡੇ ਇੱਥੋਂ ਮੰਡਲ ਪ੍ਰਧਾਨ ਸਾਹਿਲ ਬਾਂਸਲ ਛੋਟਾ ਵੀਰ, ਸਤੀਸ਼ ਜੀ ਔਰ ਸਾਡੇ ਟੀਟੂ ਜੀ ਭਦੌੜ ਤੋਂ ਪ੍ਰਧਾਨ ਨੇ, ਪੱਤਰਕਾਰ ਸਾਹਿਬਾਨ ਸਾਰੇ ਬੈਠੇ ਨੇ, ਸ਼ਾਮ ਲਾਲ ਜੀ, ਰਕੇਸ਼ ਜੀ, ਲੁਭਾਸ਼ ਜੀ, ਹੋਰ ਵੀ ਭਰਾ ਸਾਰੇ, ਮੈਂ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਹੈ। ਗੁਸਤਾਖੀ ਮਾਫ ਕਰਿਓ ਕਈ ਵਾਰੀ, ਕਿਉਂਕਿ ਸਾਰੇ ਹੀ ਸੱਜਣ ਜਾਣ ਪਛਾਣ ਦੇ ਕੋਈ ਮੁਹਤਾਜ ਨਹੀਂ ਹੈਗੇ, ਪਰ ਤੁਸੀਂ ਇੱਥੇ ਸਾਡਾ ਅੱਜ ਸਵਾਗਤ ਵੀ ਕੀਤਾ ਹੈ, ਬੈਠੇ ਹੋ। ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਵਾਸਤੇ ਬਹੁਤ ਵਧੀਆ ਸਮਾਂ ਹੈ। ਕਈ ਗੱਲਾਂ ਐਸੀਆਂ ਹੁੰਦੀਆਂ ਕਿ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਉਹ ਭਾਵਨਾ ਆਪਾਂ ਨੂੰ ਸਮਝਣੀ ਪੈਂਦੀ ਹੈ ਕਿ ਸ਼ਾਇਦ ਕੋਈ ਤਾਕਤਾਂ ਆਪਾਂ ਨੂੰ ਪੰਜਾਬ 'ਚ ਆਉਣ ਤੋਂ ਰੋਕਦੀਆਂ ਨੇ।
ਜੇ ਮੋਦੀ ਜੀ, ਭਾਰਤੀ ਜਨਤਾ ਪਾਰਟੀ ਪੰਜਾਬ ਚ ਆਉਂਦੀ ਹੈ, ਕੋਈ ਦਮਖਮ ਦਿਖਾਉਂਦੀ ਹੈ, ਅੱਜ ਮਾਹੌਲ ਬਣਨ ਲੱਗਿਆ ਹੈ, ਤਾਂ ਕੋਈ ਸ਼ਰਾਰਤੀ ਲੋਕ ਜਾਣ ਕੇ ਸ਼ਰਾਰਤ ਕਰਦੇ ਨੇ ਕਿ ਇਹ ਤਾਕਤ, ਇਹ ਪਾਰਟੀ ਜੋ ਹੈ ਪੰਜਾਬ 'ਚ ਨਾ ਆਵੇ। ਕਈ ਗੱਲਾਂ ਆਪਾਂ ਨੂੰ ਸਮਝਣੀਆਂ ਪੈਣਗੀਆਂ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਹੁਣ ਕਿਸੇ ਨੂੰ ਕਹਿਣ ਕਹਾਉਣ ਦੀ ਲੋੜ ਨਾ ਪਵੇ, ਆਪਾਂ ਸਾਰੇ ਹੀ ਜੁਟ ਜਾਈਏ ਔਰ ਆਪਾਂ ਇੰਨੇ ਸਮਰੱਥ ਲੋਕ ਆ, ਆਪਦੇ ਆਪ 'ਚ ਇੱਕ ਤਾਕਤ ਆ। ਆਪਾਂ ਸਾਰੇ ਲੱਗ ਕੇ ਆਪਾਂ ਪਾਰਟੀ ਦਾ ਕੰਮ ਕਰੀਏ। ਬਹੁਤ ਥੋੜੇ ਦਿਨ ਰਹਿ ਗਏ ਔਰ ਭਾਰਤੀ ਜਨਤਾ ਪਾਰਟੀ ਜਿੱਦੇ ਪੰਜਾਬ 'ਚ ਆਪਦੇ ਪੈਰ ਲਾ ਗਈ, ਮੈਂ ਤੁਹਾਨੂੰ ਯਕੀਨ ਦਿਵਾਉਣਾ, ਜਿੰਨਾ ਕੁ ਮੈਂ ਦੇਖਦਾ, ਮੈਨੂੰ ਸਮਾਂ ਹੋ ਗਿਆ, ਆਪਾਂ ਨੂੰ ਕਦੇ ਵੀ ਕਿਤੇ ਜਾਣ ਆਉਣ ਦੀ ਲੋੜ ਨਹੀਂ ਪਊਗੀ। ਸਾਫ਼ ਸੁਥਰੀ ਇਮਾਨਦਾਰ ਪਾਰਟੀ ਔਰ ਕੱਲੀਆਂ ਗੱਲਾਂ ਵਾਲੀ ਪਾਰਟੀ ਨਹੀਂ ਹੈ। ਜੇ ਗੱਲਾਂ ਵਾਲੀ ਪਾਰਟੀ ਹੁੰਦੀ ਤਾਂ ਜਿੱਥੇ ਪਾਰਟੀ ਜਾਂਦੀ ਹੈ, ਉੱਥੇ ਬਾਰ-ਬਾਰ ਸਰਕਾਰ ਤਾਂ ਹੀ ਆਉਂਦੀ ਹੈ। ਇੱਕ ਮੈਂ ਛੋਟੀ ਜਿਹੀ ਗੱਲ ਹੋਰ ਜ਼ਰੂਰ ਦੱਸਣੀ ਚਾਹੂੰਗਾ ਕਿ ਯੂਪੀ 'ਚ ਵੀ ਭਾਰਤੀ ਜਨਤਾ ਪਾਰਟੀ 10 ਸਾਲ ਹੋ ਗਏ ਸਰਕਾਰ ਹੈ, ਹਰਿਆਣੇ 'ਚ ਵੀ ਸਰਕਾਰ ਹੈ। ਜਿਹੜਾ ਥੋੜਾ ਬਹੁਤਾ ਅੱਜ ਕੱਲ੍ਹ ਆਹ ਮਾਹੌਲ ਖਰਾਬ ਹੈ, ਕਰਿਆ ਹੋਇਆ ਹੈ ਸ਼ਰਾਰਤੀ ਲੋਕਾਂ ਨੇ, ਜਿਹੜੀ ਮੈਂ ਸਮਝਦਾ ਹਰਿਆਣਾ ਵੀ ਸੂਬਾ ਜਿਹੜਾ ਹੈਗਾ ਉਹ ਖੇਤੀ ਪ੍ਰਧਾਨ ਸੂਬਾ ਹੈ। ਉੱਤਰ ਪ੍ਰਦੇਸ਼ 'ਚ ਵੀ ਸਾਡੇ ਕਿਸਾਨ ਭਰਾ ਬਹੁਤ ਬੈਠੇ ਨੇ, ਉੱਥੇ ਵੀ ਪਿੰਡਾਂ ਪਿੰਡਾਂ 'ਚ ਬੀਜੇਪੀ ਚਲੀ ਗਈ। ਤਾਂ ਜਦੋਂ ਉੱਥੇ ਗੱਲ ਕਰਦੇ ਆ ਤਾਂ ਉਹਨਾਂ ਨਾਲੋਂ ਸੁਖਾਲਾ ਕੋਈ ਕਿਸਾਨ ਹੀ ਨਹੀਂ ਹੈ, ਉਹਨਾਂ ਨਾਲੋਂ ਸੁਖਾਲੀ ਕਿਸਾਨੀ ਨਹੀਂ ਹੈ, ਕੋਈ ਸਮੱਸਿਆ ਨਹੀਂ ਉੱਥੇ ਆਉਣ ਦਿੱਤੀ ਕਿਸੇ ਨੂੰ। ਤੇ ਐਂ ਜੇ ਪੰਜਾਬ 'ਚ ਵੀ ਬੀਜੇਪੀ ਆ ਜਾਂਦੀ ਹੈ ਤਾਂ ਮੈਂ ਸਮਝਦਾ ਕਿਸੇ ਕਿਸਾਨ ਦੀ, ਮਜ਼ਦੂਰ ਦੀ, ਕਿਸੇ ਵਪਾਰੀ ਭਰਾ ਦੀ ਕੋਈ ਸਮੱਸਿਆ ਨਹੀਂ ਰਹੂਗੀ। ਇੱਕ ਵਾਰ ਫੇਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਰਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਭਾਰਤੀ ਜਨਤਾ ਪਾਰਟੀ ਨਾਲ ਖੜੀਏ, ਮੋਦੀ ਜੀ ਦੀਆਂ ਨੀਤੀਆਂ ਨੂੰ ਘਰ ਘਰ ਲੈ ਕੇ ਜਾਈਏ। ਔਰ ਆਉਣ ਵਾਲਾ ਜਿਹੜਾ ਸਮਾਂ, ਦੇਖੋ, ਸਰਕਾਰ ਤਾਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ 'ਚ ਬਣਨ ਜਾ ਰਹੀ ਹੈ ਔਰ ਆਪਾਂ ਕਿੰਨਾ ਉਹ 'ਚ ਯੋਗਦਾਨ ਪਾ ਸਕਦੇ ਹਾਂ, ਉਹ ਮੈਂ ਆਸ ਕਰੂੰਗਾ ਕਿ ਆਪਾਂ ਸਾਰੇ ਦਿਨ ਰਾਤ ਲੱਗ ਕੇ ਮਿਹਨਤ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਮਾਨਯੋਗ ਨੇ, ਬੜਾ ਇਹਨਾਂ ਦਾ ਨਾਂ ਰਿਹਾ ਹੈ, ਬੜਾ ਵਧੀਆ ਇਹਨਾਂ ਨੇ ਆਪਦਾ ਜਿਹੜਾ ਹੈਗਾ ਡਿਊਟੀ ਆਪਦੀ ਨਿਭਾਈ ਹੈ। ਇਹਨਾਂ ਦਾ ਵੀ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਜ਼ਿਲ੍ਹਾ ਪ੍ਰਧਾਨ ਜਾਗਰਤ ਸ਼ੰਟੀ, ਪੂਰੀ ਸਮੁੱਚੀ ਟੀਮ ਔਰ ਮੇਰੇ ਭਰਾ ਤੇ ਯਾਰ ਦੋਸਤ ਜਿਨ੍ਹਾਂ ਨੇ ਆ ਕੇ ਇੱਥੇ ਸ਼ੋਭਾ ਵਧਾਈ ਹੈ, ਮੈਂ ਬਹੁਤ ਦਿਲੋਂ ਧੰਨਵਾਦੀ ਹਾਂ ਮੇਰੇ ਭਰਾਵਾਂ ਦਾ, ਮੇਰੇ ਭਤੀਜਿਆਂ ਦਾ, ਮੇਰੇ ਯਾਰਾਂ ਦੋਸਤਾਂ ਦਾ।
ਵਾਹ ਜੀ ਵਾਹ।
ਬਣ ਗਿਆ, ਅੱਛਾ ਲੀਡਰ ਬਣ ਗਿਆ।
ਜੈ ਸ਼੍ਰੀ
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ! ਬੋਲੇ ਸੋ ਨਿਹਾਲ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!